कि मुझे डराता है, मुझे धमकाता है।
ये तमंचा लेके
खा दूं मैं ऐसा कसम।
मेरे सर की कसम, बच्चों की कसम, तो इसके भाई के घर जाके छुप और ये अपने सारे भाइयों के मुझे ढूंढता हुआ घूम रहा था कि कहाँ इसको मार दूंगा आज।
कभी डराया? ये पकड़ लेंगे।
क्या नाम है, उम्र कितनी है, कहाँ की रहने वाली हो, ठीक है। क्या हुआ तो कहना है मेरा पति तमंचा लेके घूम रहा है।
ਤਾਂ ਮਹਿਲਾ ਦੇ ਵੱਲੋਂ ਸ਼ਿਕਾਇਤ ਕਰਨ ਦੇ ਉੱਤੇ ਅਤੇ ਉਸਦੇ ਪਤੀ ਤੇ ਕਾਰਵਾਈ ਕਰਨ ਪਹੁੰਚਿਆ ਇਹ ਦਰੋਗਾ, ਤੇ ਜਦੋਂ ਉਸ ਨੂੰ ਸਮਝਾਉਣ ਆਉਂਦਾ ਹੈ ਤਾਂ ਦੇਖੋ ਕਿਵੇਂ ਫਿਲਮ ਡਾਇਰੈਕਟਰ ਹੀ ਬਣ ਜਾਂਦਾ ਹੈ। ਜੀ ਹਾਂ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਗਏ ਹੋਵੋਗੇ ਕਿ ਆਖਿਰਕਾਰ ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ। ਦਰਅਸਲ ਤੁਹਾਨੂੰ ਅਸੀਂ ਪਹਿਲਾਂ ਵੀਡੀਓ ਦਿਖਾਈ ਸੀ ਜਿਸ ਦੇ ਵਿੱਚ ਮਹਿਲਾ ਕਹਿ ਰਹੀ ਸੀ ਕਿ ਉਸ ਦਾ ਪਤੀ ਉਸ ਨੂੰ ਪਰੇਸ਼ਾਨ ਕਰਦਾ ਹੈ, ਉਸ ਨੂੰ ਡਰਾਉਂਦਾ ਧਮਕਾਉਂਦਾ ਹੈ। ਫਿਰ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਸ ਦੇ ਵਿੱਚ ਇਹ ਪੁਲਿਸ ਮੁਲਾਜ਼ਮ, ਇਹ ਦਰੋਗਾ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਬੀਬੀ, ਪਹਿਲਾਂ ਤੂੰ ਇਹ ਕਹਿਣਾ ਹੈ ਕਿ ਤੇਰਾ ਪਤੀ ਤੈਨੂੰ ਡਰਾਉਂਦਾ ਧਮਕਾਉਂਦਾ ਹੈ, ਤੈਨੂੰ ਤੰਗ ਪਰੇਸ਼ਾਨ ਕਰਦਾ ਹੈ, ਤੇ ਉਸ ਤੋਂ ਬਾਅਦ ਡਾਇਲੌਗ ਉਸਦੇ ਪਤੀ ਨੂੰ ਦੱਸਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਉਹ ਕਹਿੰਦਾ ਹੋਇਆ ਕਿ ਮੈਂ ਆਪਣੀ ਗਲਤੀ ਮੰਨ ਰਿਹਾ ਹਾਂ। ਤਾਂ ਆਖਿਰਕਾਰ ਇਹ ਦਰੋਗਾ ਫਿਲਮ ਡਾਇਰੈਕਟਰ ਬਣ ਕੇ ਕਿਉਂ ਇਹਨਾਂ ਨੂੰ ਡਾਇਲੌਗ ਸਿਖਾ ਰਿਹਾ? ਤਾਂ ਦੱਸ ਦਈਏ ਕਿ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਜਿਸ ਵੇਲੇ ਮਹਿਲਾ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਸੀ, ਮਹਿਲਾ ਦੇ ਵੱਲੋਂ ਸ਼ਿਕਾਇਤ ਕਰਨ ਤੇ ਦਰੋਗਾ ਉੱਥੇ ਪਹੁੰਚਿਆ ਸੀ, ਤਾਂ ਉਸ ਤੋਂ ਬਾਅਦ ਕਿਉਂ ਇਹ ਫਿਲਮ ਦੋਨਾਂ ਨੂੰ ਫਿਲਮ ਦੇ ਡਾਇਲੌਗ ਸਿਖਾ ਰਿਹਾ? ਤਾਂ ਫਿਲਮੀ ਸੀਨ ਹੈ ਜਿਹੜਾ ਕਿਉਂ ਇਹਨੇ ਕ੍ਰੀਏਟ ਕੀਤਾ ਹੋਇਆ ਹੈ? ਤਾਂ ਦੱਸ ਦਈਏ ਕਿ ਵੀਡੀਓ ਹੈ ਜਿਹੜੀ ਬੁਲੰਦ ਸ਼ਹਿਰ ਤੋਂ ਸਾਹਮਣੇ ਆਈ ਹੈ।
कि मुझे डराता है, मुझे धमकाता है।
ये तमंचा लेके
खा दूं मैं ऐसा कसम।
मेरे सर की कसम, बच्चों की कसम, तो इसके भाई के घर जाके छुप और ये अपने सारे भाइयों के मुझे ढूंढता हुआ घूम रहा था कि कहाँ इसको मार दूंगा आज।
कभी डराया? ये पकड़ लेंगे।
क्या नाम है, उम्र कितनी है, कहाँ की रहने वाली हो, ठीक है। क्या हुआ तो कहना है मेरा पति तमंचा लेके घूम रहा है।
ਤਾਂ ਮਹਿਲਾ ਦੇ ਵੱਲੋਂ ਸ਼ਿਕਾਇਤ ਕਰਨ ਦੇ ਉੱਤੇ ਅਤੇ ਉਸਦੇ ਪਤੀ ਤੇ ਕਾਰਵਾਈ ਕਰਨ ਪਹੁੰਚਿਆ ਇਹ ਦਰੋਗਾ, ਤੇ ਜਦੋਂ ਉਸ ਨੂੰ ਸਮਝਾਉਣ ਆਉਂਦਾ ਹੈ ਤਾਂ ਦੇਖੋ ਕਿਵੇਂ ਫਿਲਮ ਡਾਇਰੈਕਟਰ ਹੀ ਬਣ ਜਾਂਦਾ ਹੈ। ਜੀ ਹਾਂ, ਤੁਸੀਂ ਵੀ ਸੁਣ ਕੇ ਹੈਰਾਨ ਰਹਿ ਗਏ ਹੋਵੋਗੇ ਕਿ ਆਖਿਰਕਾਰ ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ। ਦਰਅਸਲ ਤੁਹਾਨੂੰ ਅਸੀਂ ਪਹਿਲਾਂ ਵੀਡੀਓ ਦਿਖਾਈ ਸੀ ਜਿਸ ਦੇ ਵਿੱਚ ਮਹਿਲਾ ਕਹਿ ਰਹੀ ਸੀ ਕਿ ਉਸ ਦਾ ਪਤੀ ਉਸ ਨੂੰ ਪਰੇਸ਼ਾਨ ਕਰਦਾ ਹੈ, ਉਸ ਨੂੰ ਡਰਾਉਂਦਾ ਧਮਕਾਉਂਦਾ ਹੈ। ਫਿਰ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਿਸ ਦੇ ਵਿੱਚ ਇਹ ਪੁਲਿਸ ਮੁਲਾਜ਼ਮ, ਇਹ ਦਰੋਗਾ ਕਹਿੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਬੀਬੀ, ਪਹਿਲਾਂ ਤੂੰ ਇਹ ਕਹਿਣਾ ਹੈ ਕਿ ਤੇਰਾ ਪਤੀ ਤੈਨੂੰ ਡਰਾਉਂਦਾ ਧਮਕਾਉਂਦਾ ਹੈ, ਤੈਨੂੰ ਤੰਗ ਪਰੇਸ਼ਾਨ ਕਰਦਾ ਹੈ, ਤੇ ਉਸ ਤੋਂ ਬਾਅਦ ਡਾਇਲੌਗ ਉਸਦੇ ਪਤੀ ਨੂੰ ਦੱਸਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਉਹ ਕਹਿੰਦਾ ਹੋਇਆ ਕਿ ਮੈਂ ਆਪਣੀ ਗਲਤੀ ਮੰਨ ਰਿਹਾ ਹਾਂ। ਤਾਂ ਆਖਿਰਕਾਰ ਇਹ ਦਰੋਗਾ ਫਿਲਮ ਡਾਇਰੈਕਟਰ ਬਣ ਕੇ ਕਿਉਂ ਇਹਨਾਂ ਨੂੰ ਡਾਇਲੌਗ ਸਿਖਾ ਰਿਹਾ? ਤਾਂ ਦੱਸ ਦਈਏ ਕਿ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਜਿਸ ਵੇਲੇ ਮਹਿਲਾ ਦੇ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਸੀ, ਮਹਿਲਾ ਦੇ ਵੱਲੋਂ ਸ਼ਿਕਾਇਤ ਕਰਨ ਤੇ ਦਰੋਗਾ ਉੱਥੇ ਪਹੁੰਚਿਆ ਸੀ, ਤਾਂ ਉਸ ਤੋਂ ਬਾਅਦ ਕਿਉਂ ਇਹ ਫਿਲਮ ਦੋਨਾਂ ਨੂੰ ਫਿਲਮ ਦੇ ਡਾਇਲੌਗ ਸਿਖਾ ਰਿਹਾ? ਤਾਂ ਫਿਲਮੀ ਸੀਨ ਹੈ ਜਿਹੜਾ ਕਿਉਂ ਇਹਨੇ ਕ੍ਰੀਏਟ ਕੀਤਾ ਹੋਇਆ ਹੈ? ਤਾਂ ਦੱਸ ਦਈਏ ਕਿ ਵੀਡੀਓ ਹੈ ਜਿਹੜੀ ਬੁਲੰਦ ਸ਼ਹਿਰ ਤੋਂ ਸਾਹਮਣੇ ਆਈ ਹੈ।